ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਹੀਫਰ ਵੱਛੀਆਂ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਵਿੱਚ ਟੋਟਲ ਤੁਹਾਨੂੰ 11 ਨਗ ਦਿਖਾਊਂਗਾ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਤੁਹਾਨੂੰ ਇਹਨਾਂ ਚੋਂ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਸਿੱਧੂ ਡੇਅਰੀ ਫਾਰਮ ਆ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਨਿਰਮਲ ਆਪਾਂ ਨੂੰ ਜਾਣਕਾਰੀ ਇਹਨਾਂ ਪਸ਼ੂਆਂ ਸੰਬੰਧੀ ਦਿੰਦਾ ਹੁੰਦਾ। ਇੱਕ ਬੇਨਤੀ ਸ਼ੁਰੂ 'ਚ ਹੀ ਕਰਦੇ ਹਾਂ ਦੋਸਤੋ ਵੀ ਜਿਹੜਾ ਇੱਥੋਂ ਤੁਸੀਂ ਵੱਛੀ ਖਰੀਦਣੀ ਹੈ ਉਹਦੀ ਪਹਿਲਾਂ ਤੁਸੀਂ ਹਾਈਟ ਦੀ ਜੱਜਮੈਂਟ ਦੋ ਤਰੀਕਿਆਂ ਨਾਲ ਕਰ ਸਕਦੇ ਹੋ। ਇੱਕ ਤਾਂ ਸਾਰੀਆਂ ਵੱਛੀਆਂ ਨਾਲ ਬਾਈ ਨਿਰਮਲ ਨੇ ਤੁਰ ਕੇ ਆਪਾਂ ਨੂੰ ਇਹ ਪਸ਼ੂ ਦਿਖਾਉਣੇ ਆ, ਤੇ ਦੂਜਾ ਖੁਰਨੀ ਜਿਹੜੀ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੋ, ਜਿਹੜੀ ਮੇਰੇ ਹਿਸਾਬ 'ਚ 2.5 ਫੁੱਟ ਤੋਂ ਉੱਚਾ 3 ਫੁੱਟ ਦੇ ਲਗਭਗ ਸਾਈਜ਼ ਹੋਊਗਾ। ਉਹਦੇ ਹਿਸਾਬ ਤੇ ਤੁਸੀਂ ਇਹਨਾਂ ਬੱਚਿਆਂ ਦੀ ਹਾਈਟ ਜਿਹੜੀ ਉਹ ਜੱਜਮੈਂਟ ਕਰ ਲਿਓ ਜਿਹੜੇ ਇਹ ਛੋਟੇ ਬੱਚੇ ਤੁਹਾਨੂੰ ਦਿਖਾਉਣੇ। ਆਓ ਸ਼ੁਰੂਆਤ ਕਰੀਏ ਦੋਸਤੋ। ਇੱਧਰ ਬਹੁਤ ਸੋਹਣੀਆਂ ਵੱਛੀਆਂ ਖੜੀਆਂ, ਉਮਰ ਛੋਟੀ ਦੀਆਂ ਪਰ ਢਾਂਚੇ ਸਾਰਿਆਂ ਦੇ ਚੰਗੇ ਆ। ਇੱਥੋਂ ਸ਼ੁਰੂਆਤ ਕਰਦੇ ਆ ਅੱਜ ਦੀ ਇਸ ਵੀਡੀਓ ਦੀ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ 11 ਨਾਗ ਆ ਮੇਰੇ ਖਿਆਲ ਚ ਆਪਣੇ ਕੋਲ ਬਾਈ।
ਨਹੀਂ, ਤਿੰਨ, ਹਾਂ 11 ਹੀ।
7 ਇਹ ਆ ਤੇ 4 ਉਧਰ ਹੈ। ਆਪਾਂ ਸ਼ੁਰੂਆਤ ਕਰਾਂਗੇ। ਵੈਸੇ ਸਾਰੀਆਂ ਹੀ ਵੱਛੀਆਂ ਜਿਹੜੀਆਂ ਇੱਧਰ ਖੜੀਆਂ ਤਾਂ ਇੱਕੋ ਜਿਹੇ ਕੱਦ ਕਾਠ ਦੀਆਂ ਹੀ ਲੱਗਦੀਆਂ ਬਾਈ।
ਹਾਂਜੀ ਬਾਈ ਜੀ।
ਇੱਕੋ ਜਿਹੀ ਜੀ ਏਜ ਹੋਊਗੀ ਜਾਂ ਕੋਈ ਥੋੜਾ ਬਹੁਤਾ?
ਬਸ ਇਹ ਬਸ ਆਹੀ 5 ਮਹੀਨੇ 6 ਮਹੀਨੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਰੇਟ ਆਪਾਂ ਰੇਟ ਫੋਨ ਤੇ ਹੋਣਗੇ।
ਰੇਟ ਬਾਈ ਫੋਨ ਤੇ ਹਰੇ। ਹਾਂਜੀ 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 ਹਾਂਜੀ।
ਤੋਰ ਕੇ ਦਿਖਾਈ ਚੱਲ ਗਏ ਇੱਕ ਕਰਕੇ। ਖੁਰਨੀ ਤੇਰੀ ਹਾਈਟ ਕਿੰਨੀ ਹੈ ਬਾਈ ਜਿਹੜੀ ਇਹ ਖੁਰਲੀ ਬਣੀ ਵੀ ਹੈ?
3 ਫੁੱਟ ਦੇ ਕਰੀਬ ਹੈ ਜੀ।
3 ਫੁੱਟ ਦੇ ਕਰੀਬ ਹੈ।
ਹਾਂਜੀ ਹਾਂਜੀ।
ਠੀਕ ਹੈ।
ਫਿਰ ਦੂਜੀ ਆਪਾਂ ਨਾਲ ਤੁਰਦੇ ਹਾਂ, ਵੈਸੇ ਜਿੰਨਾ ਮਰਜ਼ੀ ਆਪਾਂ ਮਿਣ ਕੇ ਹੀ ਕੁਛ ਮੈਟ ਹੈ, 3 ਫੁੱਟ ਹੈ ਜੀ।
ਠੀਕ ਹੈ, ਓਕੇ। ਸੋ ਦੋਸਤੋ 3 ਫੁੱਟ ਦੀ ਖੁਰਲੀ ਹੈ, ਉਹਦੇ ਹਿਸਾਬ ਤੇ ਬੱਚਿਆਂ ਦੀ ਜੱਜਮੈਂਟ ਕਰਿਓ। 5-6 ਮਹੀਨੇ ਇਹਨਾਂ ਦੀ ਉਮਰ ਹੈ, ਛੋਟੇ ਬੱਚੇ ਆ, ਦਿਸਦੇ ਵੀ ਹੈ, ਪਰ ਇੱਕ ਗੱਲ ਹੈ ਵੀ ਇਹ ਜਦੋਂ ਦਸੰਬਰ ਜਨਵਰੀ ਆਉਣੀ ਹੈ ਨਾ, ਜੇ ਚੰਗੀਆਂ ਸੰਭਾਲ ਲਈਆਂ ਤਾਂ ਉਦੋਂ ਤੱਕ ਇਹਨਾਂ ਦੀ AI ਹੋ ਜਾਣੀ ਹੈ। ਮਹੀਨਾ ਸੱਤਵਾਂ ਚੱਲਦਾ ਹੈ, 6 ਮਹੀਨੇ ਇਹਨਾਂ ਨੂੰ ਬਹੁਤ ਹੈ ਇਹਨਾਂ ਦੀ ਗਰੋਥ ਵਾਸਤੇ, ਕਿਉਂਕਿ ਹੁਣ ਇਹ ਕਾਫ ਗਰੋਅਰ ਦੀ ਸਟੇਜ ਦੇ ਉੱਤੇ ਹੈ। ਸਟਰਕਚਰ ਦੇਖੋ, ਪਹਿਲੇ ਨੰਬਰ ਤੇ ਵੱਛੀ, ਸੋਹਣਾ ਢਾਂਚਾ ਦੋਸਤੋ ਤੇ ਬਰੀਕ ਬਿਲਕੁਲ ਸਕਿਨ ਦੀ ਦਿਸਦੀ ਹੈ। ਬੰਦੇ ਬਈ। ਸੋ ਇਹ ਪਹਿਲੇ ਨੰਬਰ ਤੇ ਹੈ। ਇਹਦੋਂ ਬਾਅਦ ਚ ਬਹੁਤ ਸੋਹਣਾ ਰੰਗ ਤੁਹਾਨੂੰ ਲਾਲ ਰੰਗ ਦੀ ਵੱਛੀ ਦਿਖਾਊਂਗਾ। ਇਹ ਦੋ ਹੀ ਹੈ ਜਿਹੜੇ ਜਰਸੀ ਨਾਗ ਇੱਥੇ ਖੜੇ ਦਿਸਦੇ ਆ। ਹੁਣ ਇਸ ਵੱਛੀ ਨੂੰ ਵੀ ਤੁਸੀਂ ਦੇਖ ਲਓ ਜੇ, ਇਹਦਾ ਵੀ ਢਾਂਚਾ ਦੇਖੋ, ਬਹੁਤ ਸੋਹਣੀ ਇਹ ਵੀ ਵੱਛੀ ਦੋਸਤੋ। ਤੁਸੀਂ ਆ ਕੇ ਦੇਖੋਗੇ ਤੁਹਾਨੂੰ ਪਸੰਦ ਆਊ। ਜਿਹਨੇ ਛੋਟੀ ਉਮਰ ਦਾ ਬੱਚਾ ਖਰੀਦਣਾ ਤਾਂ ਇਹ ਜੋੜੀ ਕਮਾਲ ਦੀ ਹੈ। ਬਹੁਤ ਸੋਹਣਾ ਰੰਗ ਤੁਸੀਂ ਇਸ ਵੱਛੀ ਦਾ ਦੇਖ ਸਕਦੇ ਹੋ। ਸੋ ਦੇਖੋ ਦੋਸਤੋ ਇਹਦਾ ਵੀ ਸਟਰਕਚਰ ਤੁਸੀਂ, ਮੈਂ ਦੂਰ ਤੋਂ ਹੀ ਵੀਡੀਓ ਬਣਾ ਰਿਹਾ ਤਾਂ ਕਿ ਤੁਹਾਨੂੰ ਹਾਈਟ ਬੱਚਿਆਂ ਦੀ ਜੱਜਮੈਂਟ ਹੋ ਜੇ। ਵੈਸੇ ਉਮਰ ਦੇ ਹਿਸਾਬ ਤੇ ਸੋਹਣੇ ਢਾਂਚੇ ਆ ਇਹਨਾਂ ਦੇ ਤੇ ਸੋਹਣੀ ਹਾਈਟ ਹੈ। ਬਾਕੀ ਤੁਸੀਂ ਪੈਸੇ ਲਾਉਣੇ ਆ ਤਾਂ ਆ ਕੇ ਤੁਸੀਂ ਉਸ ਪਸ਼ੂ ਨੂੰ ਦੇਖਣਾ ਹੁੰਦਾ।
ਇਦੋਂ ਅੱਗੇ HF ਨਸਲ ਚ ਪੈਂਦੀ ਵੱਛੀ, ਇਹਨਾਂ ਨੂੰ ਤੁਸੀਂ ਬਰੀਡ ਇਹਨਾਂ ਦੀ ਆਪ ਹੀ ਜੱਜਮੈਂਟ ਕਰ ਲਿਆ ਕਰੋ, ਸਾਨੂੰ ਜੋ ਲੱਗਦੀਆਂ ਸਾਹਮਣੇ ਅਸੀਂ ਉਸ ਹਿਸਾਬ ਤੇ ਬੋਲਣਾ, ਤੁਸੀਂ ਆਪ ਦੀ ਜੱਜਮੈਂਟ ਕਰੋਗੇ ਆ ਕੇ। ਬਹੁਤ ਸੋਹਣਾ ਇਹਦਾ ਵੀ ਢਾਂਚਾ ਦੋਸਤੋ, ਛੋਟੀ ਉਮਰ ਹੈ, ਇਹ ਚੰਗੀਆਂ ਗਾਵਾਂ ਬਣਨੀਆਂ, ਸੋਹਣੀਆਂ ਵਹਿੜਾਂ ਬਣਨੀਆਂ, ਇਹਨਾਂ ਦੇ ਸਟਰਕਚਰ ਦੱਸਦੇ ਆ। ਕਿਸੇ ਦਾ ਵੀ ਤੁਹਾਨੂੰ ਵੱਛੀ ਦਾ ਪੇਟ ਨਹੀਂ ਉਸ ਤਰ੍ਹਾਂ ਨਜ਼ਰ ਆਉਣਾ।
ਬਾਈ ਚਾਰ ਚਾਰ ਥਣਾਂ ਜੀ ਸਾਰੀਆਂ।
ਠੀਕ ਹੈ, ਓਕੇ। ਡੱਬੀ ਵੱਛੀ ਖੋਲੀ ਬਾਈ ਦੋਸਤੋ, ਇੱਕ ਡੱਬੀ ਵੱਛੀ ਦੇਖਿਓ ਜੇ, ਬਹੁਤ ਸੋਹਣਾ ਰੰਗ ਤੇ ਢਾਂਚੇ ਬਾਰੇ ਤਾਂ ਮੈਂ ਪਹਿਲਾਂ ਹੀ ਦੱਸਤਾ ਸਾਰੀਆਂ ਹੀ ਵੱਛੀਆਂ ਦੇ ਚੰਗੇ ਆ। ਇਹ ਵੀ ਵੱਛੀ ਤੁਸੀਂ ਦੇਖੋ, ਇਹਦਾ ਰੰਗ ਰੂਪ ਪ੍ਰਿੰਟ ਜਿਹੜਾ ਉਹ ਬੜਾ ਸੋਹਣਾ, ਸੋਹਣਾ ਫੇਸ ਆ ਦੋਸਤੋ, ਵਾਈਟ ਰੰਗ ਦੇ ਵਿੱਚ ਚੰਗੀ ਮੰਗ ਰਹਿੰਦੀ ਹੈ ਇਹਨਾਂ ਗਾਵਾਂ ਦੀ ਜਦੋਂ ਪ੍ਰਿੰਟ ਵਾਲੀਆਂ ਗਾਵਾਂ ਤਿਆਰ ਹੁੰਦੀਆਂ। ਖੜਨੀ ਖੁੜਨੀ ਵੇਖ ਸਕਦੇ ਹੋ ਤੁਸੀਂ, ਪਸੰਦ ਆਉਣਗੇ ਬੱਚੇ। ਜਿਹੜਾ ਵੀਰ ਖਰੀਦਣਾ ਚਾਹਵੇ ਆ ਕੇ ਜ਼ਰੂਰ ਇੱਕ ਵਾਰ ਦੇਖਿਓ ਜੇ। ਸੀਮਨ ਦੀ ਡਿਟੇਲ ਅਸੀਂ ਬੋਲਦੇ ਨਹੀਂ ਹੁੰਦੇ, ਜਿੰਨੇ ਮਰਜ਼ੀ ਨਾ ਸੀਮਨ ਦੇ ਜਿਹੜੇ ਬੁੱਲ ਆਉਂਦੇ ਆ ਉਹ ਮੈਥੋਂ ਪੁੱਛ ਲਓ, ਨਿਰਮਲ ਤੋਂ ਪੁੱਛ ਲਓ, ਦੱਸ ਦਿਆਂਗੇ। ਪਰ ਜਿਹਦੀ ਡਿਟੇਲ ਪਤਾ ਹੁੰਦੀ ਉਹਦੀ ਕੋਸ਼ਿਸ਼ ਰਹਿੰਦੀ ਹੈ ਦੱਸਣ ਦੀ। ਮੋਸਟਲੀ 90% ਤੁਹਾਨੂੰ ਢਾਂਚੇ ਹੀ ਦਿਖਾਏ ਜਾਂਦੇ ਆ, ਕਿਉਂਕਿ ਸੀਮਨ ਤੁਸੀਂ ਆਪਦੇ ਹੱਥੀਂ ਭਰਾਇਓ, ਜਿਹੜਾ ਸੀਮਨ ਭਰਾ ਲਓਗੇ ਉਹਦਾ ਰਿਕਾਰਡ ਤੁਹਾਡੇ ਕੋਲ ਬਣ ਜਾਊਗਾ। ਤੁਸੀਂ ਇਹ ਸਟਰਕਚਰ ਖਰੀਦਣੇ ਆ। ਵੱਛੀ ਦੇਖੋ, ਲਾਲ ਚਿੱਟੇ ਡੱਬ ਆ ਦੋਸਤੋ, ਬਹੁਤ ਸੋਹਣਾ ਰੰਗ ਇਹਦਾ ਵੀ ਵੱਖਰਾ ਜਿਹਾ ਦਿਸੂਗਾ ਜਦੋਂ ਥੋੜੀ ਜਿਹੀ ਹੋਰ ਇਹ ਗਰੋਥ ਕਰੂਗੀ, ਅੱਗੇ ਵੈੜ ਬਣੂਗੀ ਇਹ ਬੰਦੇ ਫਿਰ। ਸੋ ਵੱਛੀ ਦੇਖ ਸਕਦੇ ਹੋ ਤੁਸੀਂ। ਸੋ 6 ਨੰਬਰ ਦੇ ਉੱਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ। ਜਿੱਦਾਂ ਦਾ ਰੰਗ ਤੁਹਾਨੂੰ ਪਸੰਦ ਆ, ਕਈ ਵੀਰ ਕਾਲੀਆਂ ਵਹਿੜਾਂ ਨੂੰ ਜ਼ਿਆਦਾ ਬਲੈਕ ਰੰਗ ਨੂੰ ਪਸੰਦ ਕਰਦੇ ਆ, ਤਾਂ ਉਹਨਾਂ ਵਾਸਤੇ ਦੋ ਵੱਛੀਆਂ ਹੈਗੀਆਂ ਜਿਨ੍ਹਾਂ ਦਾ ਰੰਗ ਥੋੜਾ ਵੱਧ ਕਾਲੋਂ ਚ ਹੈ। ਸੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਢਾਂਚਾ ਬਹੁਤ ਸੋਹਣਾ, ਬਾਕੀ ਖੜਨੀ ਤੋਂ ਤੁਹਾਨੂੰ ਉੱਤੋਂ ਸਟਰੇਟ ਨਜ਼ਰ ਆਉਂਦੀ ਹੋਣੀ ਹੈ। ਤੇ ਦੋ ਵੱਛੀਆਂ ਇਦਾਂ ਦੀਆਂ ਜਿਨ੍ਹਾਂ ਦੇ ਜਿਹੜਾ ਉਹ ਵਾਈਟ ਰੰਗ ਜ਼ਿਆਦਾ ਹੈ। ਇੱਕ ਵੱਛੀ ਹੁਣ ਨਿਰਮਲ ਬਾਈ ਖੋਲੂਗਾ, ਵਾਈਟ ਤੇ ਬਲੈਕ ਲਗਭਗ ਬਰਾਬਰ ਜਿਹਦਾ ਰੰਗ, ਇਹਦੇ ਕਾਲਾ ਰੰਗ ਤੁਹਾਨੂੰ ਨਜ਼ਰ ਆਉਂਦਾ ਹੋਣਾ ਤੇ ਉਨੀ ਕੁ ਇਹ ਚਿੱਟੀ ਵੀ ਹੈ। ਸੋ ਢਾਂਚਾ ਇਹਦਾ ਵੀ ਦੇਖ ਲਓ, ਵੱਖਰਾ ਜਿਹਾ ਫੇਸ ਆ ਦੋਸਤੋ, ਕੰਨ ਗੋਲ ਦਿਸਦਾ। ਠੀਕ ਹੈ ਬਾਈ, ਬੰਦ। ਸੋ ਇਹ 7 ਵੱਛੀਆਂ ਤੁਹਾਨੂੰ ਛੋਟੀ ਉਮਰ ਦੀਆਂ ਦਿਖਾਤੀਆਂ। ਇਦੋਂ ਅੱਗੇ ਵੱਛੀਆਂ ਜਿਹੜੀਆਂ ਦਿਖਾਵਾਂਗੇ ਉਹਨਾਂ ਦੇ ਨਾਲ ਦੰਦ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਬੇਨਤੀ ਹਰੇਕ ਵਾਰ ਵੀਡੀਓ 'ਚ ਕਰਦੇ ਆਂ ਵੀ ਤੁਸੀਂ ਖੀਰੀ ਵੱਧ ਤੋਂ ਵੱਧ ਦੋਂਦੀ ਵੱਛੀ ਖਰੀਦ ਲਿਆ ਕਰੋ, ਜਦੋਂ ਚੌਗੀਆਂ ਛਿੱਗੀਆਂ ਹੋ ਜਾਂਦੀਆਂ ਨੇ ਉਦੋਂ ਰਿਪੀਟ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ। ਦੰਦ ਦੇਖਣੇ ਸਿੱਖੋ, ਜਿਨ੍ਹਾਂ ਨੂੰ ਨਹੀਂ ਦੰਦ ਦੇਖਣੇ ਆਉਂਦੇ ਵੀਡੀਓ ਪਾਈ ਵੀ ਹੈ ਚੈਨਲ ਤੇ, ਉਹ ਵੀ ਦੇਖ ਸਕਦੇ ਹੋ। ਖੀਰੀ ਵੱਛੀ ਹੈ ਦੱਸੋ। ਠੀਕ ਹੈ ਬਾਈ। ਤੇ ਨਾਲ ਇੱਕ ਗੱਲ ਐਡ ਕਰਦੇ ਆ ਵੀ ਜਿਹੜਾ ਦੰਦ ਦੁੱਧ ਦੰਦ ਹੈ ਉਹ ਜੜ ਉਹਦੀ ਪਤਲੀ ਰਹੂਗੀ, ਉੱਤੋਂ ਚੌੜਾ, ਤੇ ਜਦੋਂ ਦੰਦ ਰਲ ਗਏ ਤੇ ਉਦੋਂ ਮੁੱਢ ਵੀ ਓਨਾ ਚੌੜਾ ਤੇ ਉੱਤੋਂ ਵੀ ਓਨਾ ਚੌੜਾ। ਸੋ ਉਦੋਂ ਯੂ ਸ਼ੇਪ ਤੇ ਪਹਿਲਾਂ ਵੀ ਸ਼ੇਪ ਹੁੰਦੀ ਹੈ। ਵੱਛੀ ਦਾ ਰੰਗ ਰੂਪ ਦੇਖੋ ਇਹਦਾ ਵੀ, ਦੰਦੋਂ ਖੀਰੀ ਹੈ ਤੇ ਜਿਹੜੀ ਵੀਡੀਓ ਬਣਾਉਂਦਿਆਂ ਤੋਂ ਭਾਵੇਂ ਦੰਦ ਤੁਹਾਨੂੰ ਦਿਸਣ ਜਾਂ ਨਾ ਦਿਸਣ, ਜੇ ਮੈਂ ਖੀਰੀ ਬੋਲੂੰਗਾ ਤਾਂ ਵੇਖ ਕੇ ਬੋਲੂੰਗਾ ਤੇ ਉਹਦੀ ਗਾਰੰਟੀ ਵੀ ਹੋਊਗੀ। ਸੋ ਇਹਦਾ ਵੀ ਢਾਂਚਾ ਤੁਸੀਂ ਦੇਖ ਸਕਦੇ ਹੋ।
ਤੁਹਾਡਾ ਭਰਾਵਾਂ ਦਾ ਸਾਥ ਹੈ ਨਾਲ ਤੇ ਨਾਲ ਪ੍ਰਮਾਤਮਾ ਦੀ ਕਿਰਪਾ ਵੀ ਇੱਥੇ ਜਿਹੜੇ ਨਗ ਤੁਹਾਨੂੰ ਇੱਕ ਵਾਰ ਦਿਖਾਉਣੇ ਆ ਉਹ ਦੂਜੀ ਵਾਰ ਨਹੀਂ ਦਿਖਾਏ ਜਾਂਦੇ, ਕਿਉਂਕਿ ਹਫ਼ਤੇ ਬਾਅਦ ਅਸੀਂ ਵੀਡੀਓ ਪਾਉਣੇ ਆ ਤੇ ਮੋਸਟਲੀ ਨਵੇਂ ਨਗ ਹੁੰਦੇ ਆ, ਵਿਕਦੇ ਵੀ ਚੰਗੇ ਆ। ਦੂਜੀ ਗੱਲ ਮਾਲ ਸਾਫ਼ ਸੁਥਰਾ ਹੁੰਦਾ ਤੇ ਤੀਜੀ ਗੱਲ ਇਹ ਆ ਵੀ ਦੰਦਾਂ ਵਾਲੇ ਪੱਖ ਤੋਂ ਜਾਂ ਥਣਾਂ ਵਾਲੇ ਪੱਖ ਤੋਂ ਉਹ ਦੱਸ ਕੇ ਪਸ਼ੂ ਵੇਚਿਆ ਜਾਂਦਾ। ਸੋ ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣੇ ਆ ਅੱਗੋਂ ਅੱਗੇ, ਇਹ ਵੀ ਖੀਰੀ ਕਨਫਰਮ ਹੈ। ਕੀਮਤ ਜ਼ਰੂਰ ਦੋਸਤੋ ਫੋਨ ਦੇ ਉੱਤੇ ਹੈ, ਤੁਸੀਂ ਇੱਕ ਫੋਨ ਕਾਲ ਕਰਕੇ ਜਿਹੜਾ ਨਗ ਖਰੀਦਣਾ ਚਾਹੋ ਉਹਦੀ ਡਿਟੇਲ ਪੁੱਛ ਲਿਓ। ਬੰਦੇ ਬਈ ਵੱਡੇ ਕੱਦ ਕਾਠ ਦੀ ਵੱਛੀ ਦਿਖਾਉਣੇ ਆ, ਇਹਨਾਂ ਸਾਰੀਆਂ ਚੋਂ ਹਾਈਟ ਲੈਂਥ ਵਾਲੀ ਹੈ, ਉਮਰ ਵੀ ਇਹਨਾਂ ਨਾਲੋਂ ਵੱਧ ਹੋਊਗੀ ਬਿਨਾਂ ਸ਼ੱਕ, ਪਰ ਵੱਡੇ ਢਾਂਚੇ ਦੀ ਹੈ। ਸੋ ਦੋਸਤੋ ਦੋ ਦੰਦ ਵੱਛੀ ਹੈ, ਠੀਕ ਹੈ ਬਾਈ, ਦੋ ਦੰਦ ਵੱਛੀ ਹੈ। ਤਾਂ ਨਾਲ ਇੱਕ ਗੱਲ ਹੋਰ ਐਡ ਕਰ ਦੇਣਾ ਵੀ,
ਅੰਦਰੋਂ ਮੈਂ ਤੁਹਾਡੀ ਗੱਲ ਹੈ, ਮੈਂ ਚੈੱਕ ਕਰਵਾ ਲਈ ਤੇ ਆਪਦੇ ਅੰਦਰ ਜਿਹੜਾ ਮਰਜ਼ੀ ਵੀਰ ਮੰਨ ਲਓ ਸੌਦਾ ਆਪਣੇ ਨਾਲ ਕਰਦੇ ਆ, ਆਨਲਾਈਨ ਵੀ ਜੇ ਕਰਦਾ ਬੰਦਾ, ਤੇ ਜਦੋਂ ਉਤਰ ਗਈ ਤੇ ਆਪਣੀ ਗੱਡੀ ਜੋ ਡਾਕਟਰ ਨੂੰ ਫੇਰ ਪੈਸੇ ਤੇ ਫੜਾਵੇ ਆਪਣੀ ਗੱਡੀ ਆਏ ਨੂੰ ਬਿਆਨਾ, ਜਦੋਂ ਸਾਈ ਤਾਂ ਹੋਣੀ ਹੋਣੀ ਹੈ ਜੀ, ਤੇ ਉਦੋਂ ਬਾਅਦ ਬਸ ਪੈਸੇ ਦੇ ਦੇ।
ਅੱਛਾ ਠੀਕ ਹੈ, ਸਹੀ ਹੈ, ਠੀਕ ਹੈ, ਓਕੇ ਸਹੀ ਹੈ ਬਾਈ।
ਫੁੱਲ ਗਾਰੰਟੀ ਹੋਈ ਜੀ, ਫੁੱਲ।
ਸੋ ਬਾਈ ਕਹਿੰਦਾ ਵੀ ਮੈਂ ਅੰਦਰੋਂ ਇਹਨੂੰ ਚੈੱਕ ਕਰਾਇਆ ਹੋਇਆ, ਇੱਕ ਨੰਬਰ ਹੈ, ਕੋਈ ਪ੍ਰੋਬਲਮ ਨਹੀਂ ਹੈ। ਜਿਹੜਾ ਵੀਰ ਖਰੀਦਣਾ ਚਾਹੇ ਜਦੋਂ ਉਹਦੇ ਘਰੇ ਗੱਡੀ ਤੋਂ ਇਹ ਉਤਰੂਗੀ ਤੇ ਡਾਕਟਰ ਵੀਰ ਤੁਸੀਂ ਬੁਲਾ ਕੇ ਰੱਖਿਓ, ਚੈੱਕ ਕਰਵਾ ਲਿਓ, ਪਾਸ ਹੁੰਦੀ ਹੈ, ਸਹੀ ਹੈ, ਤਾਂ ਪੈਸੇ ਜਿਹੜੇ ਰਕਮ ਬਚਦੀ ਹੋਊਗੀ ਉਹ ਬਾਈ ਦੀ ਭੇਜ ਦਿਓ। ਜੇ ਤੁਹਾਨੂੰ ਵੱਛੀ 'ਚ ਕੋਈ ਨੁਕਸ ਲੱਗਾ ਤਾਂ ਭਾਵੇਂ ਵੱਛੀ ਵਾਪਸ ਭੇਜ ਦਿਓ, ਤਾਂ ਵੀ ਕੋਈ ਪ੍ਰੋਬਲਮ ਨਹੀਂ। ਢਾਂਚਾ ਬਹੁਤ ਸੋਹਣਾ ਦੋਸਤੋ, ਇਹ ਲਗਭਗ ਗਾਂ ਬਣੀ ਪਈ ਹੈ, ਕਿਉਂਕਿ ਹਾਈਟ ਲੈਂਥ ਹੁੰਦੀ ਹੈ, ਥੋੜਾ ਬਾਡੀ weight ਘੱਟ ਆ, ਉਹਦੇ ਕਰਕੇ ਹੋ ਸਕਦਾ ਇਹ ਗੱਭਣ ਹਜੇ ਨਾ ਹੋਈ ਹੋਵੇ।
ਕੋਈ ਸਟ੍ਰੇਟ ਹੈ ਜੀ।
ਤੇ ਜਦੋਂ ਇਹ ਪੂਰਾ ਭਰ ਜੂਗੀ ਤੇ ਵੱਛੀ ਅਗਲੇ ਸਾਲ 'ਚ ਹੀ ਤੁਹਾਨੂੰ ਇਹ ਆਮਦਨ ਦੇ ਦੂਗੀ ਕਰਮਾਂ ਵਾਲੀ। ਤੇ ਇੱਕ ਹੋਰ ਵੱਛੀ ਇਦੋਂ ਅੱਗੇ ਤੁਹਾਨੂੰ ਫੁੱਲ ਹਾਈਟ ਲੈਂਥ ਫੁੱਲ ਵਜਨ ਵਾਲੀ ਦਿਖਾਉਣੀ ਹੈ, ਲਾਸਟ ਉੱਤੇ ਹੈ। ਇਹਦੇ ਵੀ ਦੰਦ ਪਹਿਲਾਂ ਕਨਫਰਮ ਕਰ ਲਾਂਗੇ ਆਪਾਂ।
ਖੀਰੀ ਲਓ,
ਤੋ ਇਹ ਖੀਰੀ ਕਨਫਰਮ ਹੈ, ਠੀਕ ਹੈ ਨਿਰਮਲ, ਓਕੇ ਖੀਰੀ ਹੈ ਦੋਸਤੋ, ਬਹੁਤ ਸੋਹਣਾ ਢਾਂਚਾ। ਦੂਜੀ ਵੱਛੀ ਜਿੱਡੀ ਉੱਚੀ ਲੰਬੀ ਹੈ, ਦੋਨੇ ਜੋੜੀ ਬਣਦੀ ਹੈ। ਜੇ ਕੋਈ ਵੀਰ ਖਰੀਦਦਾ, ਜੇ ਤੁਹਾਡੇ ਕੋਲ ਸਾਈਲੇਜ ਪਾਇਆ, ਮੱਕੀ ਦਾ ਲਾਹਾ ਲਓ ਤੁਸੀਂ, ਇਦਾਂ ਦੀਆਂ ਵੱਛੀਆਂ ਖਰੀਦ ਲਓ, ਇੱਕ ਸਾਲ 'ਚ ਤੁਹਾਨੂੰ ਇਹ ਆਮਦਨ ਦੇ ਦੇਣਗੀਆਂ। ਬਾਕੀ ਪੈਸੇ ਇਨਵੈਸਟ ਕਰਨੇ ਆ ਤਾਂ ਪਸ਼ੂ ਦੀ ਤਸੱਲੀ ਵੀ ਤੁਹਾਡਾ ਹੱਕ ਹੈ ਵੀ ਤੁਸੀਂ ਕਰੋ। ਬਣਾਵਟ ਦੇਖੋ ਵੱਛੀ ਦੀ, ਗਾਂ ਬਣੀ ਵੀ ਹੈ ਕਰਮਾਂ ਵਾਲੀ, ਇਹ ਵੀ ਹਜੇ ਖੀਰੀ ਹੈ ਦੋਸਤੋ, ਤੇ ਇਹਨੇ ਦੋਂਦੀ ਦੋਂਦੀ ਜਿਹੜਾ ਉਹ ਸੂ ਪੈਣਾ, ਬੱਚੇ ਨੂੰ ਜਨਮ ਦੇ ਦੂਗੀ। ਪ੍ਰਿੰਟ ਦੇਖ ਸਕਦੇ ਹੋ, ਸਟਰਕਚਰ ਦੇਖੋ, ਲੱਤਾਂ ਦੀ ਬਣਾਵਟ ਦੇਖ ਸਕਦੇ ਹੋ, ਉੱਤੋਂ ਬਿਲਕੁਲ ਸਿੱਧੀ ਹੈ, ਕੋਈ ਕਿਸੇ ਕਿਸਮ ਦਾ ਕੋਈ ਜਿਹੜਾ ਉਹ ਸਰੀਰਕ ਢਾਂਚੇ 'ਚ ਕੋਈ ਪ੍ਰੋਬਲਮ ਨਹੀਂ ਨਜ਼ਰ ਆਉਂਦੀ।
ਥਣ ਵੀ ਗੁਲਾਬੀ ਹੈ ਦੋਨਾਂ ਦੇ।
ਥਣ ਇਹਨਾਂ ਦੇ ਗੁਲਾਬੀ ਰੰਗ ਦੇ ਦੱਸੋ। ਵੱਛੀ ਦੀ ਇਹਦੀ ਤੁਸੀਂ ਬਣਾਵਟ ਦੇਖੋ, ਸੋਹਣੀ ਵੱਛੀ ਹੈ, ਖੀਰੀ ਹੈ, ਹਜੇ ਛੋਟੀ ਉਮਰ ਹੈ।
ਸੋ ਇਹ ਅੱਜ ਦੀ ਵੀਡੀਓ ਦੇ 11 ਨਗ ਸੀਗੇ ਜਿਹੜੇ ਤੁਹਾਨੂੰ ਮੈਂ ਸਿੱਧੂ ਡੇਅਰੀ ਫਾਰਮ ਭੁੱਚੋ ਖੁਰਦ ਦੇ ਵਿੱਚੋਂ ਦਿਖਾਏ ਆ। ਪਸ਼ੂ ਦੇਖਣਾ, ਤਸੱਲੀ ਕਰਨਾ ਤੁਹਾਡਾ ਹੱਕ, ਪਰ ਇੱਥੇ ਵੱਛੀਆਂ ਸੋਹਣੀਆਂ ਹੁੰਦੀਆਂ। ਤੇ ਨਾਲ ਇੱਕ ਗੱਲ ਹੋਰ ਐਡ ਕਰਦੇ ਆਂ ਵੀ ਸੀਮਨ ਦੀ ਡਿਟੇਲ ਮੈਂ ਪਹਿਲਾਂ ਵੀ ਕਿਹਾ ਸੀ, ਜਿੰਨੇ ਮਰਜ਼ੀ ਬੁੱਲ ਦੇ ਨਾਮ ਤੁਸੀਂ ਸੁਣਨੇ ਚਾਹੋ ਅਸੀਂ ਉਹ ਸੁਣਾ ਦਿਆ ਕਰਾਂਗੇ, ਪਰ ਖਰੀਦੀਆਂ ਵੀ ਐ, ਜਿਹਦੀ ਡਿਟੇਲ ਪਤਾ ਹੋਵੇ ਉਹ ਦੱਸ ਦਿੰਦੇ ਹੁੰਦੇ ਆ, ਬਾਕੀ ਸਿਰਫ ਤੁਹਾਨੂੰ ਤੋਰ ਕੇ ਪਸ਼ੂ ਦਿਖਾਈ ਦੇ ਆ। ਤੁਸੀਂ ਇਸ ਚੀਜ਼ ਨੂੰ ਪਸੰਦ ਵੀ ਕਰਦੇ ਹੋ, ਪਸ਼ੂ ਵਿਕਦੇ ਆ, ਤੇ ਜੇ ਆਪਾਂ ਉਵੇਂ ਮਸਾਲਾ ਲਾ ਕੇ ਵੀਡੀਓ ਬਣਾਉਣੇ ਆ ਫਿਰ ਵੀ ਪਸ਼ੂ ਵਿਕਣੇ ਹੁੰਦੇ ਆ, ਪਰ ਸਵਾਦ ਆਉਂਦਾ ਵੀ ਤੁਸੀਂ ਇਸ ਚੀਜ਼ ਨੂੰ ਚੰਗਾ ਸਮਝ ਕੇ ਰਿਸਪੌਂਸ ਵਧੀਆ ਦਿੰਦੇ ਹੋ। ਆ ਕੇ ਦੇਖ ਲਿਆ ਕਰੋ ਪਸ਼ੂ ਜਿਹੜਾ ਖਰੀਦਣਾ ਹੁੰਦਾ। ਧੰਨਵਾਦ।